ਗੁਰਾਇਆ ਪੁਲਿਸ ਨੇ ਵੱਖ-ਵੱਖ ਸ਼ਹਿਰਾਂ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਲੁੱਟ-ਖੋਹ ਦੇ ਸਮਾਨ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਗੁਰਾਇਆ ਥਾਣੇ ਦੇ ਨਵੇਂ ਇੰਸਪੈਕਟਰ ਸਿਕੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਗੁਰਾਇਆ, ਫਗਵਾੜਾ, ਲੁਧਿਆਣਾ ਤੇ ਫਿਲੌਰ ਵਿਖੇ ਆਉਣ ਜਾਣ ਵਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣ ਵਾਲੇ ਤਿੰਨ ਮੈਂਬਰਾਂ ਨੂੰ ਬਾਰਾਂ ਮੋਬਾਈਲ ਫੋਨ, ਮੋਟਰਸਾਈਕਲ ਅਤੇ ਦਾਤਰ ਸਮੇਤ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਇਹ ਦੋਸ਼ੀ ਜ਼ਿਆਦਾਤਰ ਟਰੱਕ ਚਾਲਕਾਂ ਨੂੰ ਹੀ ਲੁੱਟਦੇ ਸਨ ਤੇ ਹੁਣ ਤੱਕ ਇਹ ਪੱਚੀ ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਦੋਸ਼ੀਆਂ ਦੀ ਪਹਿਚਾਣ ਮੰਗਾ, ਸੁਨੀਲ ਅਤੇ ਸਰਬਜੀਤ ਵਾਸੀ ਜਮਾਲਪੁਰ ਤੇ ਫਗਵਾੜਾ ਵਜੋਂ ਹੋਈ ਹੈ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਜਲੰਧਰ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਜਿਹੜੇ ਲੁੱਟ ਖੋਹ ਕਰਦੇ ਨੇ ਉਹਨਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਆ। ਉਸ ਕੜੀ ਦੇ ਮੱਦੇਨਜ਼ਰ ਰੱਖਦੇ ਹੋਇਆਂ ਸ- ਨਵੇਂ ਐਸਐਚਓ ਜਿਹੜੇ ਸਾਡੇ ਆਏ ਨੇ, ਇੰਸਪੈਕਟਰ ਸਿਕੰਦਰ ਸਿੰਘ ਤੇ ਉਹਦੀ ਟੀਮ ਨੇ ਕਾਫੀ ਅ, ਮਿਹਨਤ ਕੀਤੀ ਹੈਗੀ ਆ। ਇਸ ਵਿੱਚ ਅਸੀਂ ਇੱਕ ਗੈਂਗ ਸੀ ਜਿਹੜਾ ਕਿ ਇੰਟਰ ਡਿਸਟ੍ਰਿਕਟ ਗੈਂਗ ਹੈਗਾ। ਇਹ ਫਗਵਾੜੇ, ਲੁਧਿਆਣੇ ਅਤੇ ਫਿਲੌਰ, ਗੁਰਾਇਆਂ ਦੇ ਵਿੱਚ ਹਾਈਵੇ ਤੇ ਕ੍ਰਾਈਮ ਕਰਦਾ ਸੀ। ਇਹਨਾਂ ਨੇ ਤਕਰੀਬਨ ਪੱਚੀ ਵਾਰਦਾਤਾਂ ਜਿਹੜੀਆਂ ਅਸੀਂ ਕੀਤੀਆਂ ਸੀ। ਮੋਸਟਲੀ ਵਾਰਦਾਤਾਂ ਦਾ ਤਰੀਕਾ ਇਹ ਸੀ ਵੀ ਜਿਹੜੇ ਰਾਹਗੀਰ ਜਾਂਦੇ ਸਨ ਜਾਂ ਥੋੜ੍ਹੇ ਸਮੇਂ ਲਈ ਰੁਕਦੇ ਸਨ, ਉਹਨਾਂ ਨੂੰ ਇਹ ਅ, ਦਾਤਰ ਪੁਆਇੰਟ ਦੇ ਉੱਤੇ ਤੇ ਉਹਨਾਂ ਨੂੰ ਸੱਟ ਮਾਰ ਕੇ ਲੁੱਟ ਲੈਂਦੇ ਸੀ। ਸਪੈਸ਼ਲੀ ਇਹਨਾਂ ਦੇ ਟਾਰਗੇਟ ਜਿਹੜੇ ਸੀ, ਜਿਹੜੇ ਟਰੱਕ ਡਰਾਈਵਰ ਆਉਂਦੇ ਆ ਆਉਂਦੇ ਸੀ, ਥੋੜ੍ਹਾ ਚਿਰ ਰੁਕਦੇ ਸੀ, ਉਹਨਾਂ ਨੂੰ ਇਹ ਆਪਣਾ ਨਿਸ਼ਾਨਾ ਬਣਾਉਂਦੇ ਸੀ। ਇਹ ਤਕਰੀਬਨ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਐਕਟਿਵ ਗਰੋਹ ਸੀ ਤੇ ਇਹ ਅਸੀਂ ਮਿਹਨਤ ਕਰਕੇ ਸਾਡੀ ਟੀਮ ਵੱਲੋਂ, ਗੁਰਾਇਆ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ।
ਰਿਕਵਰੀ ਕੀ ਕੁਛ ਹੈ ਸਰ ਇਹਨਾਂ ਦਾ?
ਇਹਨਾਂ ਦੇ ਕੋਲੋਂ, ਜਿਹੜੇ ਰਾਹਗੀਰਾਂ ਤੇ ਟਰੱਕ ਡਰਾਈਵਰਾਂ ਕੋਲੋਂ ਮੋਬਾਈਲ ਖੋਹੇ ਗਏ ਸੀ, ਬਾਰਾਂ ਮੋਬਾਈਲ ਬਰਾਮਦ ਕੀਤੇ ਆ। ਇੱਕ ਚੋਰੀਸ਼ੁਦਾ ਜਿਹੜਾ ਇਹਨਾਂ ਦਾ ਮੋਟਰਸਾਈਕਲ ਸੀ ਜਿਹਤੇ ਵਾਰਦਾਤਾਂ ਕਰਦੇ ਸੀ, ਉਹ ਬਰਾਮਦ ਕੀਤਾ ਗਿਆ ਤੇ ਜਿਹਨਾਂ ਦਾਤਰ ਦੀ ਵਰਤੋਂ ਕਰਦੇ ਸੀ ਲੋਕਾਂ ਨੂੰ ਡਰਾ ਕੇ ਤੇ ਉਹਨਾਂ ਦੇ ਸੱਟਾਂ ਮਾਰ ਕੇ ਜਿਹੜਾ ਇਹ ਖੋਹ ਕਰਦੇ ਸੀ, ਇਹ ਰਿਕਵਰ ਕੀਤਾ ਹੈਗਾ ਜੀ।
ਕਿੰਨੇ ਮੈਂਬਰ ਹੈ ਸਰ ਗਰੋਹ ਦੇ?
ਇਹਨਾਂ ਦੇ ਅਸੀਂ ਤਿੰਨ ਮੈਂਬਰ ਜਿਹੜੇ ਆ ਉਹ ਅਹ, ਕਰ ਲਏ ਹੈਗੇ ਆ, ਜਿਹਦੇ ਚ ਦੋ ਮੈਂਬਰ ਤੇ ਐਕਟਿਵ ਸੀ, ਜਿਹੜਾ ਤੀਸਰਾ ਸੀ ਉਹ ਵਿਅਕਤੀ ਜਿਹੜਾ ਸੀ ਇਹਨਾਂ ਦੇ ਮੋਬਾਈਲ ਲੈਂਦਾ ਸੀ ਤੇ ਅੱਗੇ ਭਈਆ ਭਈਆ ਲੋਕ, ਪ੍ਰਵਾਸੀ ਮਜ਼ਦੂਰਾਂ ਨੂੰ ਜਾਂ ਹੋਰ ਬੰਦੇ ਜਿਹੜੇ ਉਹਦੇ ਜਾਣ ਪਛਾਣ ਵਾਲੇ ਸੀ, ਉਹਨਾਂ ਨੂੰ ਵੇਚਦਾ ਸੀ।
ਸ਼ਨਾਖਤ ਕੀ ਹੈ ਸਰ ਇਹਨਾਂ ਦੀ?
ਕੋਈ ਇਹਨਾਂ ਦੇ ਪਹਿਲੇ ਮੁਕੱਦਮੇ ਕੋਈ?
ਹਾਂਜੀ, ਇਹ ਸ਼ਨਾਖਤ ਜਿਹੜੇ ਨੇ, ਇਹ ਨਜ਼ਦੀਕੀ ਪਿੰਡ ਹੈਗਾ, ਅ, ਉੱਥੇ ਦੇ ਰਹਿਣ ਵਾਲੇ ਮੰਗਾ, ਸੁਨੀਲ ਤੇ ਸਰਬਜੀਤ ਨੇ ਤੇ ਇਹ ਕੁਝ ਜਮਾਲਪੁਰ ਦੇ ਨੇ ਲੋਕਲ ਰਹਿਣ ਵਾਲੇ ਤੇ ਇੱਕ ਫਗਵਾੜੇ ਨੂੰ ਬਿਲੋਂਗ ਕਰਦਾ ਹੈਗਾ ਜੀ।
ਸ਼ਨਾਖਤ ਕੀ ਹੈ ਜੀ ਇਹਨਾਂ ਦੀ, ਕਿੱਥੇ ਦੇ ਰਹਿਣ ਵਾਲੇ?
ਕੋਈ ਪਹਿਲੇ ਮੁਕੱਦਮੇ ਇਹਨਾਂ ਤੇ?
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ, ਇਹਨਾਂ ਤੇ ਐਫ ਆਈ ਆਰਸ ਦਰਜ ਨੇ। ਜਿਹੜਾ ਬੰਦੇ ਕੋਲੋਂ ਅਸੀਂ ਮੋਬਾਈਲ ਰਿਕਵਰ ਕੀਤੀ ਹੈ, ਤੀਸਰਾ ਬੰਦਾ ਜਿਹੜਾ ਇਹਦਾ ਮੋਬਾਈਲ ਉਹ 'ਤੇ ਜੇ ਉਹਦਾ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ। ਜਿਹੜੇ ਦੋ ਦੋਸ਼ੀ ਮੇਨ ਨੇ, ਉਹਨਾਂ ਤੇ ਐਫ ਆਈ ਆਰਸ ਜਿਹੜੀਆਂ ਉਹ ਦਰਜ ਨੇ।
ਇਹ ਅ, ਤਿੰਨ ਮੈਂਬਰੀ ਗਰੋਹ ਹੈ ਜੀ ਜਾਂ ਹੋਰ ਵੀ ਮੈਂਬਰ ਇਹਨਾਂ ਦੇ ਵਿੱਚ?
ਇਹਦਾ ਅਸੀਂ ਚੱਲ ਰਿਹਾ ਫਰਦਰ, ਅਸੀਂ ਇਹਦੇ 'ਚ ਇੱਕ ਇੱਕ ਜਾਂ ਦੋ ਹੋਰ ਨਾਮਜ਼ਦ ਕਰਾਂਗੇ।
ਹੂੰ।